ਸੋ ਮੈਂ ਹੈਗੀ ਹਾਂ ਜੀ ਬੈੱਡ ਰੈਸਟ ਤੇ, because ਤੁਹਾਨੂੰ ਪਤਾ ਹੈ ਕਿ ਮੇਰੀ ਸਰਜਰੀ ਹੋਈ ਆ ਤੇ ਤਾਂ ਕਰਕੇ ਮੈਂ ਹਾਲੇ ਕਿਚਨ 'ਚ ਕੋਈ ਵੀ ਕੰਮ ਨਹੀਂ ਕਰ ਰਹੀ ਹੈਗੀ, ਕਿਉਂਕਿ ਮੇਰੇ ਤੋਂ ਖੜ੍ਹੇ ਨਹੀਂ ਹੋਇਆ ਜਾਂਦਾ ਹੈਗਾ 5-10 ਮਿੰਟ ਤੋਂ ਜ਼ਿਆਦਾ। ਮੇਰੇ ਜਿਹੜਾ ਸਟੰਟ ਪਿਆ ਆ, ਉਹ 'ਚ ਪੇਨ ਹੋਣ ਲੱਗ ਜਾਂਦੀ ਹੈ ਤੇ ਮੈਨੂੰ ਫੀਲ ਹੁੰਦਾ ਹੈ ਐਗਜ਼ੈਕਟਲੀ ਵੀ ਮਤਲਬ ਕਿੱਥੇ ਐਗਜ਼ੈਕਟਲੀ ਉਹਨਾਂ ਨੇ ਮੇਰੇ ਸਟੰਟ ਪਾਇਆ ਹੈ। ਸੋ ਮੇਰੇ ਸਾਸੂ ਮਾਂ ਵਿਚਾਰੇ ਉਹੀ ਮੇਰੇ ਬੇਬੀ ਨੂੰ ਸਾਂਭਦੇ, ਕਿਉਂਕਿ ਮੈਂ ਉਹਨੂੰ ਵੀ ਨਹੀਂ ਚੱਕ ਸਕਦੀ ਹੈਗੀ, ਤੇ ਉਹੀ ਸਾਰਾ ਕੰਮ ਵੀ ਕਰਦੇ ਆ। ਤੇ ਮੈਨੂੰ ਬੈਠੀ ਨੂੰ ਮਿਲ ਰਿਹਾ ਖਾਣ ਪੀਣ ਨੂੰ ਹੁਣ ਅੱਜ ਕੱਲ੍ਹ। ਤੇ ਪਤਾ ਨਹੀਂ, ਬਹੁਤ ਬੋਰ ਹੋ ਜਾਂਦੀ ਹਾਂ ਮੈਂ, ਤਾਂ ਹੀ ਮੈਂ ਸ਼ਾਇਦ ਬੈਠੀ ਬੈਠੀ ਜਦ ਬੋਰ ਹੋਣ ਲੱਗੀ ਤਾਂ ਮੈਂ ਆਪਣਾ ਚੈਨਲ ਸ਼ੁਰੂ ਕਰ ਲਿਆ, ਕਿਉਂਕਿ ਮੇਰੇ ਕੋਲ ਹੋਰ ਕੁਛ ਹੈ ਹੀ ਨਹੀਂ ਕਰਨੇ ਨੂੰ। ਨਾ ਮੈਂ ਆਪਣੇ ਬੇਬੀ ਨੂੰ ਟਾਈਮ ਦੇ ਸਕਦੀ ਹਾਂ, ਨਾ ਮੈਂ ਕੋਈ ਹੋਰ ਕੰਮ ਕਰ ਸਕਦੀ ਹਾਂ, ਕਿ ਬੇਬੀ ਮੇਰਾ 6 ਮੰਥ ਓਲਡ ਆ ਹੁਣ ਤੇ ਕਾਫੀ ਐਕਟਿਵ ਆ, ਤੇ ਉਹਨੂੰ ਚੱਕਣਾ ਕਰਨਾ ਮੇਰੇ ਲਈ ਪੋਸੀਬਲ ਨਹੀਂ ਆ ਹਾਲੇ ਬਿਲਕੁਲ, ਮੈਨੂੰ ਮਨਾ ਕੀਤਾ ਡਾਕਟਰਸ ਨੇ। ਤੇ 28th of Feb ਨੂੰ ਮੇਰਾ ਸਟੰਟ ਕੱਢਣਾ ਹੈ ਉਹਨਾਂ ਨੇ, ਤੇ ਉਹ ਤੋਂ ਬਾਅਦ 'ਚੋਂ ਕਹਿੰਦੇ then I can pick up my baby ਤੇ ਥੋੜ੍ਹਾ ਬਹੁਤਾ weight ਚੱਕਣਾ ਮੈਂ ਸਟਾਰਟ ਕਰ ਸਕਦੀ ਹਾਂ। ਤੇ ਉਦੋਂ ਤੱਕ ਵਿਹਲੇ ਬੈਠੇ ਆ ਜੀ, ਤੇ ਟਰਾਈ ਕਰ ਰਹੀ ਹਾਂ ਕਿ ਮੇਰਾ YouTube channel ਤੇ ਸਬਸਕ੍ਰਾਈਬਰਸ ਵੱਧ ਜਾਣ ਉਦੋਂ ਤੱਕ, ਸੋ that ਉਹ ਤੋਂ ਬਾਅਦ 'ਚ ਮੈਨੂੰ ਮੋਟੀਵੇਸ਼ਨ ਰਵੇ ਕਿ ਮੈਂ ਕੁਛ ਕੰਟੈਂਟ ਕ੍ਰੀਏਟ ਕਰਨਾ ਹੈ, ਕਿਉਂਕਿ ਹਾਲੇ ਤਾਂ ਚਲੋ ਮੇਰੇ ਕੋਲ ਵਿਹਲਾ ਟਾਈਮ ਆ, ਮੈਂ ਕੋਈ ਜੋਬ ਨਹੀਂ ਕਰ ਰਹੀ ਹਾਲੇ, ਤੇ ਮੈਂ ਵਿਹਲੀ ਬੈਠੀ ਬਣਾਈ ਜਾਂਦੀ ਹਾਂ ਕੁਛ ਨਾ ਕੁਛ। ਬਟ ਯਾ, ਜੇ ਮੇਰੇ ਸਬਸਕ੍ਰਾਈਬਰਸ ਵਧਣਗੇ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਮੇਰੇ ਕੰਟੈਂਟ ਨੂੰ ਲਾਈਕ ਕਰੋਗੇ ਤੇ ਮੇਰੇ ਫੇਸਬੁੱਕ ਤੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋਗੇ, ਤਾਂ ਮੈਨੂੰ ਬਹੁਤ ਮੋਟੀਵੇਸ਼ਨ ਮਿਲੂਗੀ ਹੋਰ ਵੀ ਵੀਡੀਓਜ਼ ਬਣਾਉਣ ਦੀ। ਬਹੁਤ ਟਾਈਮ ਤੋਂ ਸੋਚਿਆ ਹੋਇਆ ਸੀ ਮੈਂ, ਤੇ ਮੈਨੂੰ ਇਹ ਵੀ ਲੱਗਦਾ ਸੀ ਕਿ ਬਹੁਤ ਈਜ਼ੀ ਚੀਜ਼ ਆ ਇਹ ਵੀ ਨਾ, ਵੀਡੀਓਜ਼ ਬਣਾ ਕੇ ਪਾਉਣੀਆਂ ਬਹੁਤ ਸੌਖਾ ਕੰਮ ਆ ਇਹ। ਬਟ ਹੁਣ ਜਦ ਆਪ ਬਣਾਉਣਾ ਪੈ ਰਿਹਾ ਤਾਂ ਪਤਾ ਲੱਗ ਰਿਹਾ ਵੀ ਨਹੀਂ, ਬਹੁਤ ਔਖਾ ਕੰਮ ਆ। ਤੁਹਾਨੂੰ ਐਵਰੀ ਡੇ ਸੋਚਣਾ ਪੈਂਦਾ ਵੀ ਤੁਸੀਂ ਕੀ ਕੰਟੈਂਟ ਕ੍ਰੀਏਟ ਕਰੋ ਜੋ ਇੰਗੇਜਿੰਗ ਹੋਵੇ, ਹੈ ਨਾ। ਸੋ ਲੋਕੀ ਤੁਹਾਡੀ ਵੀਡੀਓ ਨੂੰ ਦੇਖਣ ਵੀ, ਲਾਈਕ ਵੀ ਕਰਨ ਤੇ ਸ਼ੇਅਰ ਵੀ ਕਰਨ ਉਹਨੂੰ, ਕਿਉਂਕਿ ਜੇ ਉਹ ਕੰਟੈਂਟ, ਆਪਾਂ ਕਿੰਨੀ ਵੀਡੀਓ ਦੇਖਦੇ ਹਾਂ, ਆਪਾਂ ਨੂੰ ਨਹੀਂ ਵਧੀਆ ਲੱਗਦੀ, ਆਪਾਂ ਜਦੇ ਉਹਨੂੰ ਸਕਰੋਲ ਕਰ ਦਿੰਦੇ ਹਾਂ ਨਾ। ਸੋ ਉਸ ਚੀਜ਼ ਲਈ ਬਹੁਤ ਦਿਮਾਗ ਲੱਗਦਾ। ਨਾਲੇ ਮੈਂ ਇੱਕ ਮੈਰਿਡ ਵੂਮਨ ਆ, ਮੇਰੇ ਬੱਚੇ ਆ, ਠੀਕ ਆ। ਆਪਣੀ ਮੈਂ ਇਹ ਵੀ ਮੇਕ ਸ਼ੋਰ ਕਰਨਾ ਕਿ ਮੈਂ ਵੀਡੀਓ ਇੱਦਾਂ ਦੀ ਬਣਾਵਾਂ ਜਿਹਦੇ ਨਾਲ ਮੇਰੀ ਫੈਮਿਲੀ ਦੀ ਰੈਪੂਟੇਸ਼ਨ ਖਰਾਬ ਨਾ ਹੋਵੇ। ਮੈਂ ਇੱਕ ਟੀਚਰ ਹਾਂ, ਸੋ ਮੈਨੂੰ ਉਹ ਵੀ ਧਿਆਨ 'ਚ ਰੱਖਣਾ ਪੈਂਦਾ ਕਿ ਮੇਰੇ ਜੇ ਸਟੂਡੈਂਟਸ ਕਦੇ ਮੇਰੀ ਵੀਡੀਓ ਦੇਖਣ ਤਾਂ ਉਹਨਾਂ ਨੂੰ ਇਹ ਫੀਲ ਨਾ ਹੋਵੇ ਕਿ ਹਾਏ, ਆਹ ਸਾਡੀ ਟੀਚਰ ਆ। ਸੋ ਮੈਨੂੰ ਮੇਕ ਸ਼ੋਰ ਕਰਨਾ ਪੈਂਦਾ ਮੈਂ ਆਪਣੀ ਰੈਪੂਟੇਸ਼ਨ ਨੂੰ ਵੀ ਇੰਟੈਕਟ ਰੱਖਾਂ ਜਦ ਮੈਂ ਵੀਡੀਓਜ਼ ਬਣਾਉਂਦੀ ਹਾਂ, ਇੱਕ ਸਾਫ਼ ਸੁਥਰਾ ਕੰਟੈਂਟ ਦੇਵਾਂ ਸਾਰਿਆਂ ਨੂੰ ਦੇਖਣ ਵਾਸਤੇ, ਜੋ ਤੁਸੀਂ ਫੈਮਿਲੀ ਨਾਲ ਬੈਠ ਕੇ ਵੀ ਦੇਖ ਸਕੋ, ਤੇ ਇੱਕ ਵਧੀਆ ਚੀਜ਼ ਮਤਲਬ ਤੁਹਾਡੇ ਨਾਲ ਸ਼ੇਅਰ ਕਰਾਂ ਵੀ ਜਿਹੜੀ ਚੀਜ਼ ਨੂੰ ਤੁਸੀਂ ਲਾਈਕ ਵੀ ਕਰੋ, ਆਪਣੀ ਫੈਮਿਲੀ ਨਾਲ ਬੈਠ ਕੇ ਦੇਖ ਵੀ ਸਕੋ, ਤੁਹਾਡਾ ਐਂਟਰਟੇਨਮੈਂਟ ਵੀ ਹੋਵੇ ਉਹਦੇ ਨਾਲ, ਠੀਕ ਹੈ। ਉਹਦੇ ਲਈ ਮੈਨੂੰ ਤੁਹਾਡਾ ਸਪੋਰਟ ਚਾਹੀਦਾ। ਪਲੀਜ਼ ਮੇਰੇ YouTube channel ਨੂੰ ਸਬਸਕ੍ਰਾਈਬ ਕਰੋ ਜਾ ਕੇ, Mandeep @ਬਹੁਤੀ ਸਿਆਣੀ, ਤੇ ਮੇਰੇ ਇੰਸਟਾਗ੍ਰਾਮ ਤੇ ਫੇਸਬੁੱਕ ਪੇਜ ਨੂੰ ਵੀ ਜ਼ਰੂਰ ਲਾਈਕ ਕਰੋ, ਲਾਈਕ ਐਂਡ ਫੋਲੋ ਕਰੋ। ਮੇਰੀ ਵੀਡੀਓ ਜੇ ਵਧੀਆ ਲੱਗਦੀਆਂ ਤੁਹਾਨੂੰ ਤਾਂ ਉਹਨੂੰ ਸ਼ੇਅਰ ਕਰ ਦਿਆ ਕਰੋ ਪਲੀਜ਼। Thank you.